ਦੋਸਤੋ, ਮੈਂ ਤੁਹਾਨੂੰ ਅੱਜ ਕਿਰਪਾਲ ਕਜ਼ਾਕ ਜੀ ਦੀ ਕਹਾਣੀ ਹੁੰਮਸ ਸੁਣਾਉਣ ਜਾ ਰਿਹਾ। ਉਮੀਦ ਆ ਪਸੰਦ ਕਰੋਗੇ। ਚੁਫੇਰੇ ਹੁੰਮਸ ਸੀ, ਪਰ ਕੋਈ ਤੂਫ਼ਾਨ ਸੀ ਜੋ ਕੀੜੂ ਨੂੰ ਜੜ੍ਹੋਂ ਖੱਗ ਕੇ ਸਿੱਟ ਗਿਆ ਸੀ। ਉਹਦੀਆਂ ਹਰੀਜਨਾਂ ਦੀ ਬਸਤੀ ਤੋਂ ਲੈ ਕੇ ਸਰਦਾਰਾਂ ਦੇ ਫਾਰਮ ਤੀਕ ਫੈਲੀਆਂ ਜੜ੍ਹਾਂ ਖਲਾ ਵਿੱਚ ਲਟਕ ਗਈਆਂ ਸਨ। ਉਹ ਨਿਢਾਲ ਪਿਆ ਸੀ। ਗਹੁ ਨਾਲ ਵੇਖਣ 'ਤੇ ਉਹਦੀ ਬੱਜਾ ਰਿੱਤ ਅੱਖ ਖੜ੍ਹ ਗਈ ਜਾਪਦੀ ਸੀ, ਜਿਵੇਂ ਦੇਹ ਦੇ ਪੋਰ ਪਥਰਾ ਗਏ ਹੋਣ। ਸਿੱਲ੍ਹ ਪੱਥਰ ਉਹ ਬਾਹਰਲੇ ਦਰ ਝਾਕ ਰਿਹਾ ਸੀ, ਪਾਗਲਾਂ ਵਾਂਗ। ਉਹਦੇ ਦਾਖੀ ਰੰਗ ਵਿੱਚ ਹਲਦੀ ਉੱਘੜ ਆਈ ਸੀ। ਉਹਦੀਆਂ ਉਦਾਸ ਅੱਖਾਂ ਵਿੱਚ ਝਾਕਣ 'ਤੇ ਡਰ ਆਉਂਦਾ ਸੀ। ਉਸ ਨੇ ਆਪਣੀ ਵੱਡੀ ਧੀ ਨੂੰ ਹਾਕ ਮਾਰਨੀ ਚਾਹੀ, ਪਰ ਉਹ ਕੁਝ ਨਾ ਬੋਲਿਆ ਅਤੇ ਦੂਰ ਧਰਮਸ਼ਾਲਾ ਦਾ ਕਲਸ਼ ਝਾਕਣ ਲੱਗਿਆ। ਪਛਵਾੜਿਓਂ ਹਾਸੜ ਸੁਣਾਈ ਦਿੱਤੀ, ਜਿਵੇਂ ਹਿੱਕ ਵਿੱਚ ਕੋਈ ਤਿੱਖੀ ਚੀਜ਼ ਚੁੱਭ ਗਈ ਹੋਵੇ। ਅਚਾਨਕ ਉਹਨੂੰ ਖੰਘ ਛਿੜ ਗਈ। ਉਹਨੂੰ ਲੱਗਾ ਚੁਫੇਰੇ ਹੁੰਮਸ ਨਾਲ ਭਰਿਆ ਹੋਇਆ ਹੈ, ਜਿਸ ਵਿੱਚ ਉਹ ਲਗਾਤਾਰ ਨਿੱਘਰ ਰਿਹਾ ਸੀ। ਹਾਸੜ ਫਿਰ ਉੱਚਾ ਹੋਇਆ ਤਾਂ ਉਹਨੇ ਲੱਖੀ ਰਵਿਦਾਸੀਏ ਬਾਰੇ ਸੋਚਿਆ, ਜੋ ਹੁਣ ਉਹਦੀ ਥਾਂ ਸਰਦਾਰਾਂ ਕਾ ਸੀਰੀ ਸੀ। ਡੌਰ-ਭੌਰ ਕੀੜੂ ਵਿਹੜਾ ਝਾਕਣ ਲੱਗਾ। ਟੁੱਟਾ ਛਤੜਾ, ਡਿੱਗਦੇ ਲਿਉੜ, ਰੁੰਡ ਕਿੱਕਰੀ, ਠੰਢੀ ਹੁੱਕੀ, ਸਿਲਵਰ ਦੇ ਭਾਂਡੇ, ਕਹੀ ਦਾ ਟੁੰਡ, ਮੈਲਾ ਦੋੜਾ, ਧੌਣ ਵਿੱਚ ਖੁੱਭਦੀ ਦਾੜ੍ਹੀ, ਪਿੱਠ ਵਿੱਚ ਚਸਕਦੀ ਪੀੜ ਤੇ ਆਲੇ ਵਿੱਚ ਪਈ ਪਿੱਤਲ ਦੀ ਬਾਟੀ। ਬਾਟੀ 'ਤੇ ਨਜ਼ਰ ਪੈਂਦਿਆਂ ਹੀ ਕੀੜੂ ਦੇ ਸਿਰ ਵਿੱਚ ਗੁਬਾਰ ਇਕੱਠਾ ਹੋਣ ਲੱਗਦਾ, ਮੱਥਾ ਸੜਨ ਲੱਗਦਾ। ਪਿਛਲੇ ਕੁਝ ਦਿਨਾਂ ਤੋਂ ਕੀੜੂ ਜਿਉਂ ਹੀ ਬਾਟੀ ਨੂੰ ਵੇਖਦਾ, ਉਹਦੇ ਅੰਦਰ ਕੁਝ ਫੱਕ ਕਰਕੇ ਬੁੱਝ ਜਾਂਦਾ, ਜਿਵੇਂ ਬਾਟੀ ਦੀ ਥਾਂ ਕੀੜੂ ਲਈ ਸਾਰੀ ਹਯਾਤੀ ਹੀ ਆਲੇ ਵਿੱਚ ਰਹਿ ਗਈ ਹੋਵੇ। ਉਂਜ ਇਹ ਸੱਚ ਵੀ ਸੀ, ਮੱਤ ਬੁੱਧ ਸੰਭਾਲਣ ਤੋਂ ਲੈ ਕੇ ਪਿਛਲੀ ਛਮਾਹੀ ਤੀਕ ਇਹ ਬਾਟੀ ਕੀੜੂ ਦੇ ਅੰਗ ਸੰਗ ਰਹੀ ਸੀ, ਇੱਕ ਤਰ੍ਹਾਂ ਵੱਗ ਚਾਰਨ ਤੋਂ ਲੈ ਕੇ ਹਾਲੀ ਬਣਨ ਤੱਕ। ਪਰ ਪਿਛਲੀ ਛਮਾਹੀ ਜਦੋਂ ਕੀੜੂ ਨੇ ਇਸ ਬਾਟੀ ਨੂੰ ਸਰਦਾਰਾਂ ਦੇ ਦੁੱਧ ਹਾਰੇ ਤੋਂ ਹਮੇਸ਼ਾ ਹਮੇਸ਼ਾ ਲਈ ਚੁੱਕਿਆ ਸੀ, ਤਾਂ ਸੱਖਣੀ ਨਹੀਂ ਸੀ ਚੁੱਕਿਆ। ਸੀਰ ਵਿਚਲੇ 20 ਵਰ੍ਹੇ ਵੀ ਕਿਉਂਟ ਲਏ ਸਨ, ਸਗੋਂ ਇੱਕ ਤਰ੍ਹਾਂ ਸਰਦਾਰਾਂ ਨੇ ਹੀ ਕੀੜੂ ਦੇ ਪੈਰੀਂ ਲਿਆ ਸਿੱਟੇ ਸਨ। "ਦੇਖ ਬਈ ਮੱਲਾ," ਜੋਰਾ ਸਿਉਂ ਨੇ ਚਿੱਬ ਕੇ ਆਖਿਆ, "20 ਵਰ੍ਹੇ ਕੋਈ ਨਿਆਣਿਆਂ ਦੀ ਖੇਡ ਤਾਂ ਹੈ ਨਹੀਂ। ਐਨੇ ਵਰ੍ਹਿਆਂ ਵਿੱਚ ਕਦੋਂ ਤੈਥੋਂ ਪਿੱਠ ਵੀ ਮੋੜੀ ਹੋਵੇ ਤਾਂ ਦੱਸ। ਹੁਣ ਤੂੰ ਸੋਚ, ਜਦ ਕਿਸਮਤ ਹੀ ਦੇ ਗਈ ਧੋਖਾ, ਨਾ ਤੇਰੇ ਵੱਸ, ਨਾ ਸਾਡੇ। ਰਹੀ ਗੱਲ ਲੈਣ ਦੇਣ ਦੀ, ਤੇਰੇ ਬੰਨੀਂ ਟੁੱਟਦੇ 5000, ਤੂੰ ਜਾਣ ਸਭ ਛੱਡਿਆ। ਰਹੀ ਗੱਲ ਗਾਹਾਂ ਦੀ, ਸਦਾ ਬਾਦਸ਼ਾਹੀਆਂ ਤਾਂ ਕਮਲਿਆ ਰੱਬ ਦੇ ਘਰੇ ਵੀ ਨਹੀਂ ਹੁੰਦੀਆਂ। ਸੁਣਦਾ ਐਂ?"
ਪਰ ਕੀੜੂ ਨੂੰ ਕੁਝ ਵੀ ਨਹੀਂ ਸੀ ਸੁਣਿਆ। ਕੋਈ ਕਹਿਰ ਸੀ ਜੋ ਕੀੜੂ ਦੀਆਂ ਅੱਖਾਂ ਅੱਗੇ ਹਨੇਰ ਵਾਂਗ ਪਸਰਦਾ ਚੱਲ ਗਿਆ ਸੀ। ਫਿਰ ਅਗਲੇ ਹੀ ਬਿੰਦ ਸਭ ਕੁਝ ਸਾਫ਼ ਦਿਸਣ ਲੱਗਿਆ ਸੀ। ਜੋਰਾ ਸਿਉਂ ਦਾ ਭਰਵਾਂ ਵਜੂਦ, ਪੈਰੀਂ ਖੁੱਸਾ, ਜੱਤਲ ਦਾੜ੍ਹੀ, ਤਿੱਖੀਆਂ ਅੱਖਾਂ 'ਤੇ ਖਚਰਾ ਹਾਸਾ ਜੋ ਉਹਦੀਆਂ ਭਰਵਾਈਆਂ ਮੁੱਛਾਂ ਵਿੱਚੋਂ ਭਾਲਿਆਂ ਹੀ ਲੱਭਦਾ। ਏਸੇ ਲਈ ਜੋਰਾ ਸਿਉਂ ਪਹਿਲੀ ਨਜ਼ਰੇ ਦਾਨਾ ਬੰਦਾ ਜਾਣਦਾ। ਪਰ ਤਦ ਉਹ ਕੀੜੂ ਨੂੰ ਵਿਉਂ ਵਰਗਾ ਜਾਪਿਆ। ਭਰਿਆ ਪੀਤਾ ਕੀੜੂ ਤੁਰਨ ਲੱਗਿਆ ਤਾਂ ਜੋਰਾ ਸਿਉਂ ਨੇ ਜੱਫੀ ਵਿੱਚ ਲੈ ਲਿਆ। "ਚੱਲ ਛੱਡ ਹੁਣ ਮੋਹ ਬਾਟੀ ਦਾ, ਐਂ ਕਿਉਂ ਨਾਤਾ ਤੋੜਦੈਂ? ਇੱਥੇ ਪਈ ਰਹੂ ਤਾਂ ਸੰਝ ਸਵੇਰ ਚੇਤੇ ਕਰ ਲਿਆ ਕਰਾਂਗੇ। ਨਾਲੇ ਚਿੱਤ ਕਿਉਂ ਛੋਟਾ ਕਰਦਾਂ ਤੂੰ? ਮੈਂ ਤਾਂ ਦੇਖ ਪਹਿਲਾਂ ਈ ਵਿੱਤੋਂ ਵੱਧ ਛਾਲ ਮਾਰਤੀ, ਨਹੀਂ ਕਿਹੜਾ ਜੱਟ ਕੌਡੀ ਛੱਡਦਾ?" ਕੀੜੂ ਨੇ ਚਿੱਤ ਕਰੜਾ ਕਰਕੇ ਬਾਟੀ ਚੱਕ ਤਾਂ ਲਈ ਸੀ, ਪਰ ਉਹਦਾ ਸਾਰਾ ਤਰਾਣ ਆਪਣੀ ਭੁੱਬ ਡੱਕਣ 'ਤੇ ਲੱਗ ਗਿਆ ਸੀ। ਇਉਂ ਦਾ ਦਿਲਾਸਾ ਕੇਰਾਂ ਪਹਿਲਾਂ ਵੀ ਜੋਰਾ ਸਿਉਂ ਨੇ ਦਿੱਤਾ ਸੀ, ਜਿਸ ਦਿਨ ਦੇਵਕੀ ਜੋਰਾ ਸਿਉਂ ਦੇ ਸਿਖਰਲੇ ਚੁਬਾਰੇ ਤੋਂ ਡਿੱਗ ਕੇ ਮੋਈ ਸੀ। "ਜੋ ਹੋਇਆ ਉਹਦੇ 'ਤੇ ਮਿੱਟੀ ਪਾ," ਜੋਰਾ ਸਿਉਂ ਧੀਰਜ ਦਿੰਦੇ ਕਿਹਾ ਸੀ। "ਫਿਰ ਮੋਇਆਂ ਨਾਲ ਕੌਣ ਮਰਿਆ? ਤੂੰ ਆਪ ਸੋਚ, ਜੋ ਬੰਦੇ ਦਾ ਤੁਖ਼ਮ ਹੁੰਦੀ, ਇਉਂ ਭਾਣਾ ਵਾਪਰਦਾ? ਪਰ ਮੂਰਖਾ, ਤੈਂ ਤਾਂ ਲੋਕ ਭਾਖਿਆ ਵੀ ਨਾ ਗੌਲੀ। ਤੇਰੀ ਅਕਲ ਦੇ ਦੋ ਕੱਖ ਹੁੰਦੇ ਤਾਂ ਸੋਚਦਾ।" ਪਰ ਸਹੁਰੀ ਨੂੰ ਪਿੰਡ ਊਈਂ ਤਾਂ ਨਹੀਂ ਸੀ ਕਾਟੋ ਕਹਿੰਦਾ। ਪਰ ਕਾਟੋ ਦੀ ਉਪਾਧੀ ਤਾਂ ਕੀੜੂ ਨੇ ਖ਼ੁਦ ਦੇਵਕੀ ਨੂੰ ਦਿੱਤੀ ਸੀ, ਜਿਹਦਾ ਉਸ ਵਾਹ ਲੱਗਦੀ ਮੁੱਲ ਵੀ ਤਾਰਿਆ ਸੀ। ਨਾ ਕਿਸੇ ਸੇਪੀ ਦਾ ਗੋਹਾ ਕਰਨ ਦਿੱਤਾ, ਨਾ ਕਿਸੇ ਹਾਈ-ਮਾਈ ਦੀ ਵਗਾਰ ਬਦਲੇ ਦਰ ਟੱਪਣ ਦਿੱਤੇ। ਉਹਦੇ ਵੰਡੇ ਤਾਂ ਕੀਤੂ ਨੇ ਖ਼ੁਦ ਹੱਡ ਗਾਲੇ ਸਨ, ਖ਼ੁਦ ਗਰਜਾਂ ਦੀ ਬਲੀ ਚੜ੍ਹਿਆ ਸੀ। ਇਸ ਲਈ ਤਾਂ ਉਹਨੇ ਪਿੰਡ ਦੀ ਉਸ ਭਾਖਿਆ ਵੱਲ ਕੰਨੀ ਹੀ ਨਹੀਂ ਸੀ ਕੀਤਾ, ਜਿਹੜੀ ਪਿੰਡ ਦੇ ਕੱਚੇ-ਪੱਕੇ ਬਨੇਰਿਆਂ 'ਤੇ ਹੋਰੂ-ਹੋਰੂ ਉਡਾਰੀਆਂ ਭਰਦੀ ਸੀ। ਪਰ ਪਿਛਲੇ ਕੁਝ ਦਿਨਾਂ ਤੋਂ ਕੀੜੂ ਹੋਈਆਂ ਬੀਤੀਆਂ ਦੇ ਸਿਵੇ ਫਰੋਲਣ ਲੱਗਦਾ ਤਾਂ ਸਿਰ ਵਿੱਚ ਜ਼ਹਿਰੀ ਧੂੰਆਂ ਇਕੱਠਾ ਹੋਣ ਲੱਗਦਾ। ਅੱਜ ਸਵੇਰੇ ਹੀ ਇਹ ਜ਼ਹਿਰੀ ਧੂੰਆਂ ਕੀੜੂ ਲਈ ਅਸਹਿ ਹੋ ਗਿਆ ਸੀ, ਜਦੋਂ ਮੈਨਾ ਘੁੱਕਰ ਕਿਉਂ ਚੌਲਾਂ ਦਾ ਡੰਗ ਲੈ ਕੇ ਪਰਤੀ ਸੀ। "ਨਹੀਂ ਜਾਣਾ ਕਿਸੇ ਦੇ। ਜਦੋਂ ਸਾਰਾ ਵਿਹੜਾ ਦਿਹਾੜੀ ਜਾਂਦਾ, ਸਾਨੂੰ ਕੀ ਮਿਹਣਾ?" ਉਹਨੇ ਦੋ ਟੁੱਕ ਕਿਹਾ ਸੀ ਤੇ ਕੀੜੂ ਦੇ ਕੁਝ ਵੀ ਆਖਣ ਤੋਂ ਪਹਿਲਾਂ ਬਸੰਤੀ ਨੂੰ ਆਲੂ ਸਟੋਰ ਵਿੱਚ ਦਿਹਾੜੀ ਜਾਣ ਨੂੰ ਕਹਿ ਆਈ ਸੀ। ਕੀੜੂ ਦੇ ਕੰਨਾਂ ਵਿੱਚ ਜਿਵੇਂ ਸ਼ੀਸ਼ਾ ਢਲਦਾ ਗਿਆ ਸੀ। ਇੱਕੋ ਸਮੇਂ ਕੀੜੂ ਦੀਆਂ ਅੱਖਾਂ ਅੱਗੇ ਕਈ ਡਰਾਉਣੇ ਦ੍ਰਿਸ਼ ਉੱਭਰੇ ਸਨ, ਜਿਹੜੇ ਕਦੇ ਆਲੂ ਸਟੋਰ ਦੀਆਂ ਹਨੇਰੀਆਂ ਗੁੱਠਾਂ ਵਿੱਚ ਭੰਬੂਗੇ ਵਾਂਗ ਮੱਚੇ ਸਨ। ਮੱਚੇ ਨਹੀਂ, ਸਗੋਂ ਇੱਕ ਤਰ੍ਹਾਂ ਛੱਜ ਵਿੱਚ ਪਾ ਕੇ ਛੱਟੇ ਗਏ ਸਨ ਤੇ ਅਖ਼ੀਰ ਵਿਹੜੇ ਨੇ ਸਭ ਕਾਸੇ 'ਤੇ ਮਿੱਟੀ ਪਾ ਦਿੱਤੀ ਸੀ। ਉਹਨੇ ਮੈਨਾ ਨੂੰ ਆਲੂ ਸਟੋਰ ਦੀ ਦਿਹਾੜੀ ਤੋਂ ਵਰਜਣਾ ਚਾਹਿਆ, ਪਰ ਉਹ ਕੀ ਆਖੇ। ਤਦ ਉਹਨੇ ਦਰਾਂ ਵਿੱਚ ਬਸੰਤੀ ਚੀਕਦੀ ਸੁਣੀ, "ਨਿਕਲਦੀਆਂ ਨੀ ਭਾਈ ਫੇਹ?"
"ਕੁੜੇ, ਕਿੱਥੇ ਆ ਕੀੜਾ ਸਿਉਂ?" ਵਿਹੜੇ ਵਿੱਚ ਪੈਰ ਪਾਉਂਦਿਆਂ ਹੀ ਉਹ ਠਿਠਕੀ, "ਨੀ ਮੈਂ ਮਰ ਜਾਂ, ਹਾਲੇ ਤਾਂ ਤੋਸੇ ਈ ਪੱਕਦੇ ਆ।" ਫਿਰ ਉਹ ਵਾ ਬਰੋਲੇ ਵਾਂਗ ਮੁੜਦੀ ਕੀੜੂ ਦੇ ਐਨ ਮੂਹਰੇ ਆ ਖੜ੍ਹੀ। ਪੈਰੀਂ ਗਿਆਰ ਲਈ ਉਹ ਕੀੜੂ ਦੀਆਂ ਉਦਾਸ ਅੱਖਾਂ ਵਿੱਚ ਬੇਬਸੀ ਨਾਲ ਝਾਕੀ। ਉਸ ਕਹਿਣਾ ਚਾਹਿਆ, "ਦੇਖ ਭਾਈ, ਤੇਰੀ ਸੀ ਗੱਲ ਹੋਰ, ਕੁੜੀਆਂ ਦੀ ਹੋਰ ਐ। ਫੇਰ ਜਿਹੜੀ ਆ ਡਿੱਗੇ ਸਿਰ 'ਤੇ, ਡੁਸਕਿਆਂ ਤਾਂ ਕੱਟੀ ਨਹੀਂ ਜਾਣੀ। ਫੇਰ 10 ਨੌਹਾਂ ਦੀ ਕਾਹਦੀ ਨਮੋਸ਼ੀ? ਪਰ ਵੀਰਾ, ਐਂ ਕੁਵੇਲਾ ਕਰਿਆਂ ਕਿਵੇਂ ਸਰੂ?" ਪਰ ਬਸੰਤੀ ਕੁਝ ਨਾ ਬੋਲੀ। ਕੁਝ ਕਹਿਣ ਤੋਂ ਪਹਿਲਾਂ ਉਹਨੂੰ ਕੀੜੂ ਕੋਲ ਤਿੱਖੀ ਸੜਿਆਂਦ ਆਈ। ਮਲ-ਮੂਤਰ ਵਾਲੀ ਥੈਲੀ ਡਾਢ ਮਾਰ ਰਹੀ ਸੀ। ਘੜੀ ਪਹਿਲਾਂ ਹੀ ਕੀੜੂ ਖੰਘ ਨਾਲ ਘੁਲ ਕੇ ਹਟਿਆ ਸੀ। ਉਹਦੀਆਂ ਨਮ ਅੱਖਾਂ ਵੇਖ ਬਸੰਤੀ ਬੁੱਝ ਜਿਹੀ ਗਈ ਸੀ ਤੇ ਤਾੜਨਾ ਕਰਨ ਦੀ ਥਾਂ ਰੁਆਸਾਂ ਜਿਹੀ ਬੋਲੀ, "ਆਹ 50 ਕੁ ਛਿੱਲੜ ਲਿਆਈ ਸੀ ਮੈਂ ਅਗਾਊਂ, ਮਖਾਂ ਜਦ ਕੁੜੀਆਂ ਦਿਹਾੜੀ ਦਾ ਈ ਅੱਕ ਚੱਬਣਾ।" ਤਦ ਤੀਕ ਦੁਪਹਿਰੇ ਦਾ ਟੁੱਕ ਲਈ ਦੋਵੇਂ ਕੁੜੀਆਂ ਬਾਹਰਲੇ ਦਰਾਂ ਲਾਗ ਜਾ ਖੜ੍ਹੀਆਂ ਸਨ। ਕਾਹਲੀ ਨਾਲ ਮੁੜਦੀ ਬਸੰਤੀ "ਡਿੰਗ ਵੱਡੀ ਕਰੋ ਭਾਈ" ਕਹਿੰਦੀ ਦਰ ਟੱਪ ਗਈ ਤਾਂ ਕੀੜੂ ਇਉਂ ਉਛਲ ਕੇ ਬੈਠ ਗਿਆ, ਜਿਵੇਂ ਹੁਣੇ ਮੁਟਿਆਰ ਧੀਆਂ ਮੂਹਰੇ ਟਕੂਆ ਗੱਡ ਕੇ ਆਖੇ ਗਿਆ, "ਮੈਂ ਨਾ ਪੁੱਤ, ਨੱਕ ਦੇ ਸੇਧੇ ਜਾਇਓ।" ਪਰ ਕੀੜੂ ਦੀ ਘਿੱਗੀ ਬੁਝ ਗਈ ਤੇ ਉਹ ਕੁਝ ਨਾ ਬੋਲਿਆ। ਪੁਆਂਦੀ ਪਏ 50 ਦੇ ਨੋਟ ਤੋਂ ਤਿਲਕਵੀਂ ਨਜ਼ਰ ਭਾਵੇਂ ਨਾਲ ਲਟਕਦੀ ਥੈਲੀ 'ਤੇ ਜਾ ਟਿਕੀ। ਪੂਰੇ ਦਾ ਪੂਰਾ ਸੰਸਾਰ ਸੀ ਜੋ ਪਲਾਸਟਿਕ ਦੀ ਇਸ ਥੈਲੀ ਵਿੱਚ ਕਿਤੇ ਗਰਕ ਗਿਆ ਸੀ। ਜਦੋਂ ਤੋਂ ਉਹਦਾ ਜੋਰਾ ਸਿਉਂ ਨਾਲ ਸੀਰ ਟੁੱਟਾ ਸੀ, ਨਾ ਚਾਹੁਣ 'ਤੇ ਵੀ ਉਹ ਬੀਤੇ ਦੀਆਂ ਦਲਦਲਾਂ ਵਿੱਚ ਉਤਰਦਾ ਜਾਂਦਾ। ਕਦੇ ਲੋਕ ਕਿਹਾ ਕਰਦੇ, ਕੀੜੂ ਜਿਹਦੇ ਵੀ ਹਲ ਦੀ ਜੰਘੀ ਜਾ ਫੜਦਾ ਸੀ, ਦੌਲਤ ਉਹਦੇ ਘਰ ਬਰੋਲੇ ਵਾਂਗ ਆਉਂਦੀ ਸੀ। ਫਿਰ ਜੋਰਾ ਸਿਉਂ ਦੀ ਜੰਘੀ ਤਾਂ ਕੀੜੂ ਦੇ ਭਰਾਵਾਂ ਵਾਂਗ ਫੜੀ ਸੀ। ਸੀਰ ਦੇ ਤੀਜੇ ਵਰ੍ਹੇ ਹੀ ਕੀੜੂ ਨੇ ਜੋਰਾ ਸਿਉਂ ਦੀ ਸ਼ਹਿ 'ਤੇ ਪਿੜਾਂ ਵਿੱਚ ਹੀ ਜੋਰਾ ਸਿਉਂ ਦਾ ਇੱਕੋ ਇੱਕ ਸਾਲਾ ਜਾ ਵੱਢਿਆ ਸੀ ਤੇ ਜੋਰਾ ਸਿਉਂ ਬਿਨਾਂ ਕੋਈ ਧੂੰ ਨਿਕਲੇ ਸੱਸ ਸਹੁਰੇ ਦੀ ਢੇਰੀ ਦਾ ਮਾਲਕ ਬਣ ਬੈਠਾ ਸੀ। ਫਿਰ ਜਿੱਦੋਂ ਪੁਲਿਸ ਦੀ ਕੁੱਟ ਮਗਰੋਂ ਕੀੜੂ ਪਿੰਡ ਆਇਆ ਸੀ ਤੇ ਕਤਲ ਕਿਸੇ ਤੀਜੀ ਧਿਰ 'ਤੇ ਜਾ ਪਿਆ ਸੀ, ਉਦੋਂ ਜੋਰਾ ਸਿਉਂ ਨੇ ਸਿਖਰਲੇ ਚੁਬਾਰੇ 'ਚ ਕੀੜੂ ਨੂੰ ਬਰਾਬਰ ਬਿਠਾ ਦਾਰੂ ਪਿਆਈ ਸੀ ਤੇ ਯਾਰਾਂ ਦੀ ਭਰੀ ਜੁੰਡਲੀ ਵਿੱਚ ਹਿੱਕ ਥਾਪੜ ਕੇ ਕਿਹਾ ਸੀ, "ਜਾ ਓਏ ਕੀੜਾ ਸਿਆਂ, ਅੱਜ ਤੋਂ ਆਪਾਂ ਪੱਗ ਵੱਟ ਭਰਾ।" ਪੱਗ ਵੱਟ ਦਾ ਮਤਲਬ ਈ ਪਤਾ? ਬੈਠੇ ਯਾਰਾਂ ਵਿੱਚ ਕਿਸੇ ਨੇ ਕਿਹਾ ਸੀ। ਕੀੜੂ ਕੁਝ ਨਹੀਂ ਸੀ ਬੋਲਿਆ, ਪਰ ਉਹਨੇ ਪਤਾ ਨਾ ਹੋਣ ਦਾ ਪ੍ਰਮਾਣ ਜ਼ਰੂਰ ਦੇ ਦਿੱਤਾ ਸੀ। ਕੀੜੂ ਨੂੰ ਲੋਕ ਹਟਕਿਆਂ ਵੀ ਕਿਉਂ ਹੱਡ ਗਾਲਦੈਂ ਸਹੁਰਿਆ, ਕੰਮ ਤਾਂ ਰੱਬ ਹੁੰਦਾ ਬੰਦੇ ਦਾ, ਕੀੜੂ ਗੱਲ ਹਾਸੇ 'ਚ ਪਾ ਲੈਂਦਾ। ਸਾਲਿਆ ਕੰਜਰੀ ਤੇ ਕਾਮੇ ਦਾ ਓਨਾ ਚਿਰ ਈ ਰੱਬ ਜਿਉਂਦਾ, ਜਿੰਨਾ ਚਿਰ ਲਹੂ ਦੀ ਤਿੱਪ ਆ। ਜਿੱਦੇ ਪੁੱਤ ਦਾ ਵੱਜ ਗਿਆ ਘੁੱਗੂ, ਫੇਰ? ਫੇਰ ਕੀਹਨੇ ਦੇਖਣੀ ਆ ਸਰਦਾਰੋ, ਅੱਜ ਤਾਂ ਕਾਟੋ ਫੁੱਲਾਂ 'ਤੇ ਆ। ਕੀੜੂ ਟਿੱਚਰੀਂ ਉੱਤਰ ਆਉਂਦਾ।
ਹਾਲੇ ਤਾਂ ਫੁੱਲਾਂ 'ਤੇ ਈ ਆ, ਪਰ ਭਤੀਜ ਜਿੱਦੇ ਜਾ ਚੜ੍ਹੀ ਨਾ ਬੇਰੀ ਦੇ ਛਾਪੇ 'ਤੇ, ਲੋਕ ਅੱਧ ਵਿਚਾਲੇ ਗੱਲ ਛੱਡ ਦਿੰਦੇ। ਪਰ ਉਹਦੀ ਕਾਟੋ ਜੋਰਾ ਸਿਉਂ ਦੇ ਚੁਬਾਰੇ ਕਿਉਂ ਜਾ ਚੜ੍ਹੀ, ਸੋਚ-ਸੋਚ ਕੀੜੂ ਸੁੰਨ ਰਹਿ ਗਿਆ। ਦੇਵਕੀ ਦੇ ਫੁੱਲ ਪਲਵਾਹ ਪਾਉਣ ਮਗਰੋਂ ਪਹਿਲੀ ਵੇਰੀ ਪਿੰਡ ਦੇ ਨੀਵੇਂ ਨਮੇਰਿਆਂ ਤੋਂ ਉੱਡਦੀਆਂ ਭਾਂਤੋ-ਭਾਂਤ ਡਾਰਾਂ ਕੀੜੂ ਦੇ ਸਿਰ ਵਿੱਚੋਂ ਉੱਡੀਆਂ। ਉਸ ਰਾਤ ਪਹਿਲੀ ਵੇਰ ਕੀੜੂ ਨੂੰ ਮੁਟਿਆਰ ਧੀਆਂ ਦੇ ਬਰਾਬਰ ਪਿਆ ਛਾਤੜੇ ਥੱਲੋਂ ਭੈਅ ਆਇਆ। ਤੀਵੀਂ ਦੀ ਮੌਤ ਮਗਰੋਂ ਤਰਕਾਲਾਂ ਦਾ ਅੰਨ-ਪਾਣੀ ਖਾ ਕੇ ਜਿਉਂ ਹੀ ਕੀੜੂ ਹਵੇਲੀ ਤੋਂ ਵਿਹੜੇ ਵੱਲ ਨੂੰ ਮੁੜਦਾ, ਉਹਦੇ ਥਿੜਕਦੇ ਪੈਰਾਂ ਨੂੰ ਠੇਡੇ ਵੱਜਦੇ। ਵੱਢਿਆਂ ਕਿਤੇ ਰੂਹ ਨਾ ਲੱਗਦੀ। ਵੱਡੀ ਧੀ ਨੂੰ ਸਾਹਮਣੋਂ ਖਲੋਤੀ ਦੇਖਦਾ ਤਾਂ ਸਗਵੀਂ ਦੇਵਕੀ ਖਲੋਤੀ ਦਿਸਦੀ। ਕੀ ਮੈਨਾ ਵੀ ਕਿਤੋਂ ਇਉਂ ਹੀ ਡਿੱਗ ਮਰੇਗੀ? ਕੀੜੂ ਨੂੰ ਘੇਰ ਪੈਂਦੀ। ਪਰ ਸਾਤਾ ਵੀ ਲੰਘਿਆ, ਮੈਨਾ ਤਾਂ ਕਿਤੋਂ ਨਾ ਡਿੱਗੀ। ਕੀੜੂ ਆਪ ਸੁਹਾਗੇ ਮੂਹਰੇ ਜਾ ਡਿੱਗਾ ਅਤੇ ਟਰੈਕਟਰ ਉਹਦੀ ਕੰਗਰੋੜ ਪਿੰਜ ਕੇ ਲੰਘ ਗਿਆ। 4 ਦਿਨ ਪਹਿਲਾਂ ਦੇਵਕੀ ਦੀ ਮੌਤ ਤੋਂ ਉਹ ਆਹ ਹੋਣੀ ਇੱਕ ਤਰ੍ਹਾਂ ਕਾਲਜਾ ਮੁੱਠੀ ਵਿੱਚ ਆ ਜਾਣਾ ਚਾਹੀਦਾ ਸੀ, ਪਰ ਉਦੋਂ ਵਿਹੜੇ 'ਚ ਦਾਰੂ ਉਡੀ। ਮੂਰਖ ਕਹਿੰਦਾ ਦੇਹ ਰੱਖ ਨਰਕਾਂ ਨੂੰ ਜਾਣਗੇ। ਹੁਣ ਦੇਖਾਂਗੇ ਜੋਰੇ ਕੇ ਤੇਰੀ ਮੜ੍ਹੀ 'ਤੇ ਦੀਵਾ ਲਗਾਉਣਗੇ ਜਾਂ ਨਹੀਂ, ਕਿਸੇ ਲਾਚੜ ਨੇ ਚਾਂਗਣ ਮਾਰੀ। ਭੀੜੀਆਂ ਸੁਣਦੀਆਂ ਗਲੀਆਂ ਜਿੱਥੋਂ ਦੀ ਜੰਮ ਲੈ ਕੇ ਜਾਣਗੇ। ਸੱਚਮੁੱਚ ਭੀੜੀਆਂ ਗਲੀਆਂ ਹੀ ਤਾਂ ਸਨ ਜਿੱਥੋਂ ਦੀ ਕੀੜੀ ਦੀ ਦੇਹ ਪਹੀਆਂ ਵਾਲੀ ਰੇਹੜੀ ਤੋਂ ਘੁੰਮਦੀ-ਘੁਮਾਉਂਦੀ ਲੰਘੀ ਸੀ ਤੇ ਓੜਕ ਮਲ-ਮੂਤਰ ਵਾਲੀ ਥੈਲੀ ਫੜੀ ਪਿੰਡ ਪਰਤੀ ਸੀ। ਕੇਰਾਂ ਤਾਂ ਕੀੜੂ ਨੇ ਸੋਚਿਆ, ਜਿਵੇਂ-ਕਿਵੇਂ ਉਹ ਇਸ ਹੋਣੀ ਨੂੰ ਪੈਰੀਂ ਮੱਧ ਲਵੇਗਾ, ਪਰ ਹਿਸਾਬ-ਕਿਤਾਬ ਕਰਦਿਆਂ ਜਦੋਂ ਜੋਰੇ ਦੇ ਪਾੜੇ ਮੁੰਡੇ ਨੇ ਉਹਦਾ ਖੰਘਿਆ ਵੀ ਉਜਰਤ ਵਿੱਚ ਕੱਟ ਲਿਆ ਤਾਂ ਕੀੜੂ ਦੀ ਕੰਗਰੋਟ ਵਿਚਲੇ ਬਾਕੀ ਦੇ 10 ਸਬੂਤੇ ਮਣਕੇ ਵੀ ਟੁੱਟ ਕੇ ਪੈਰੀਂ ਖਿੱਲਰ ਗਏ। ਹੋਏ ਹਾਦਸੇ ਦੇ ਹਰਜਾਨੇ ਵਜੋਂ ਜਦ ਤੀਕ ਕੁਝ ਅੜ ਕੇ ਮੰਗਣ ਦਾ ਵੇਲਾ ਸੀ, ਤਦੋਂ ਤੀਕ ਸਰਦਾਰ ਕੀੜੂ ਦੇ ਪੈਰੀਂ ਵਿਛੇ ਰਹੇ ਸਨ। ਪਰ ਰਾਜ਼ੀਨਾਮਾ ਲਿਖ ਕੇ ਜਦੋਂ ਸਰਦਾਰਾਂ ਕੀੜੂ ਦੇ ਹੱਥ ਵੀ ਵੱਢ ਲਏ ਤਾਂ ਕੀੜੂ ਨੂੰ ਪਹਿਲੀ ਵੇਰ ਸੁਪਨੇ ਵਿੱਚ ਤ੍ਰਭਕ ਕੇ ਜਾਗਣ ਦਾ ਅਹਿਸਾਸ ਹੋਇਆ ਸੀ। ਕੀੜੂ ਦੀ ਦਿਨੋਂ-ਦਿਨ ਨਿੱਘਰਦੀ ਹਾਲਤ ਦੇਖ ਇੱਕ ਦਿਨ ਵੱਢ ਖਾਣਿਆਂ ਕੇ ਕੁੰਦਨ ਸਿਉਂ ਕੀੜੂ ਦੇ ਮੋਢੇ ਆ ਹੱਥ ਧਰਿਆ, "ਜੇ ਬੰਦੇ ਦਾ ਪੁੱਤ ਐਂ, ਕੇਸ ਠੋਕ ਦੇ ਮੇਰੇ ਪੁੱਤਾਂ 'ਤੇ।" ਕੀੜੂ ਅਵਾਕ ਰਹਿ ਗਿਆ। ਪਲ ਦਾ ਪਲ ਬਦਲੇ ਦੀ ਲਾਟ ਮੱਥੇ ਵਿੱਚ ਉੱਠੀ, ਪਰ ਪਿੰਡ ਕੀ ਕਹੂ ਬਈ ਚੱਕਿਆ-ਚਕਾਇਆ ਕਚਹਿਰੀਏਂ ਜਾ ਚੜ੍ਹਿਆ। ਨਾ ਓਏ ਮਨਾ, ਆਪੇ ਲਿਖੀਆਂ ਭੁਗਤਣਗੇ, ਉਹਨੇ ਮਨ ਹੀ ਮਨ ਚਿਤਾਰਿਆ। ਕੁੰਦਨ ਸਿਉਂ ਜੋਰੇ ਕਾ ਸ਼ਰੀਕ ਸੀ। ਇਹ ਸੋਚ ਕੀੜੂ ਨੂੰ ਭੈਅ ਆਇਆ, ਭਲਾ ਸਾਨ੍ਹਾਂ ਦੇ ਭੇੜ ਵਿੱਚ ਉਹਦੀ ਕੀ ਜਾਹ? ਕੁੰਦਨ ਸਿਉਂ ਦੀਆਂ ਵਾੜਵੀਆਂ ਕੰਨ ਸਾੜਨ ਲੱਗੀਆਂ। ਦੇਹਾਂ ਦੇ ਪੋਰਾਂ ਵਿੱਚ ਉੱਠਦੀ ਪੀੜ ਕੰਗਰੋੜ ਵਿੱਚ ਡੁੱਬਣ ਲੱਗੀ। ਐਨ ਉਸੇ ਵੇਲੇ ਜਦੋਂ ਕੁੰਦਨ ਸਿਉਂ ਕਹਿਣ ਹੀ ਵਾਲਾ ਸੀ, "ਓਏ, ਆਹ ਨਾ ਕਹੀਂ ਹਰਿਦੁਆਰ ਦਾ ਰਾਹ ਈ ਦੱਸਦਾ, ਮੈਂ ਖੁੱਭੀ ਵੀ ਕੱਢੂੰ।" ਅਚਾਨਕ ਕੀੜੂ ਦੁਆਲੇ ਮੱਖੀਆਂ ਦਾ ਡੂਮਣਾ ਉੱਡਿਆ। ਰੋਕਦਿਆਂ-ਰੋਕਦਿਆਂ ਵੀ ਕੀੜੂ ਬੁੱਕਣ ਲੱਗਾ। ਕੁੰਦਨ ਸਿਉਂ ਦਿਲਾਸਾ ਦੇਣਾ ਚਾਹਿਆ, ਪਰ ਕੀੜੂ ਦੇ ਚੁਫੇਰਿਓਂ ਉੱਠਦੀ ਸੜਿਆਂਦ ਅਤੇ ਹਟਕੋਰੇ ਜਿਵੇਂ ਕੁੰਦਨ ਸਿਉਂ ਮੂਹਰੇ ਕੰਧ ਵਾਂਗ ਉੱਸਰ ਗਏ।
ਉਹ ਕਾਹਲੀ ਨਾਲ ਉੱਠਿਆ ਅਤੇ ਬਿਨਾਂ ਪਿਛਾਂਹ ਵੇਖੇ ਦੂਰ ਤੱਕ ਕੰਮੀ-ਕਮੀਣਾਂ ਦੇ ਪੂਛ ਲੱਤਾਂ 'ਚ ਲੈ ਦੇਣ ਤੇ ਬੱਕੜਵਾਹ ਕਰਦਾ ਤੁਰਿਆ ਗਿਆ। ਬੁੱਕੀਂ ਜਾ ਬੈਠਾ, ਸਾਲੇ ਭੁੱਖੇ ਮਰਨ। ਬਾਹਰਲੇ ਦਰਾਂ 'ਤੇ ਉਹਨੇ ਇੱਟ ਵਾਂਗ ਬੋਲ ਕੀੜੂ ਦੀ ਹਿੱਕ 'ਚ ਮਾਰੇ। ਜਦੋਂ ਦੀਆਂ ਕੁੜੀਆਂ ਬਸੰਤੀ ਨਾਲ ਦਰ ਟੱਪੀਆਂ ਸਨ, ਕੀੜੂ ਦੇ ਚਿੱਤ ਨੂੰ ਚੈਨ ਨਹੀਂ ਸੀ। ਸਾਰੀ ਉਮਰ ਉਹਨੇ ਦੇਵਕੀ ਨੂੰ ਘਰੋਂ ਪੈਰ ਨਹੀਂ ਸੀ ਕੱਢਣ ਦਿੱਤਾ, ਪਰ ਅੱਜ? ਟਕੂਆ ਹੱਥ ਵਿੱਚ ਲਈ ਜਦੋਂ ਬਾਹਰ ਵੱਲ ਨੂੰ ਔਲਿਆ, ਕੰਡ ਵਿੱਚੋਂ ਪੀੜ ਦਾ ਵਰੋਲਾ ਉੱਠਿਆ। ਟਕੂਏ 'ਤੇ ਭਾਰ ਪਾਉਂਦਾ ਉਹ ਗਲੀ 'ਚ ਹੀ ਬੈਠ ਗਿਆ। ਦੂਰ ਤੱਕ ਵਿਹੜੇ ਵਿੱਚ ਸੁੰਨ ਪਈ ਸੀ। ਨੇੜੇ ਹੀ ਕਿਤੇ ਸੂਰਾਂ ਦੇ ਖੁੱਡੇ 'ਚੋਂ ਮੁਸ਼ਕ ਉੱਠ ਰਹੀ ਸੀ। ਕੀੜੂ ਨੇ ਗੌਲੀ ਹੀ ਨਾ। ਉਹਨੇ ਪਰਤ ਕੇ ਛਤੜੇ ਵੱਲ ਵੇਖਿਆ। ਬੱਕਰੀ ਛੀਟੀਆਂ ਦੇ ਪੱਤ ਚੱਬ ਰਹੀ ਸੀ। ਇੱਕ ਘੜੀ ਧੀਆਂ ਨੂੰ ਵੇਖ ਲੈਣ ਦੀ ਦਿਲਾਸਾ ਉਹਦੇ ਮੱਥੇ 'ਤੇ ਟਸ-ਟਸ ਕਰਨ ਲੱਗੀ। ਪਰ ਜਿਉਂ ਹੀ ਉਹ ਧਰਮਸ਼ਾਲਾ ਦਾ ਮੋੜ ਫਿਰ ਨਹੀਂਓਂ ਚੜ੍ਹਿਆ, ਉਹਨੂੰ ਤਰਲੋਕਾ ਟੱਕਰ ਗਿਆ। ਉਹ ਹੌਂਕ ਰਿਹਾ ਸੀ। ਉਹਦਾ ਸਾਹ ਨਾਲ ਸਾਹ ਨਹੀਂ ਰਲ ਰਿਹਾ ਸੀ। "ਦੇਖੀਂ ਕੀੜਾ ਸਿਆਂ, ਇੱਕ ਦਿਨ ਏਸ ਪਿੰਡ 'ਚ ਉੱਲੂ ਬੋਲਣਗੇ।" ਸ਼ਾਂਤ ਹੋਇਆ ਤਾਂ ਪਤਾ ਲੱਗਾ, ਭੂਰੇ ਕਲਾਲ ਕਾ ਸਾਰਾ ਟੱਬਰ ਪਿੰਡੋਂ ਹਿਜਰਤ ਕਰ ਰਿਹਾ ਸੀ। "ਮਤਲਬ ਕਿ ਸ਼ੈਲਰ ਬੰਦ? ਤੇ ਸਾਡੇ 20 ਮਜ਼ਦੂਰਾਂ ਦੀ?" ਤਰਲੋਕੇ ਦੀ ਜਿਵੇਂ ਭੁੱਬ ਨਿਕਲ ਗਈ। ਇੱਕ ਦੂਜੇ ਦੀਆਂ ਅੱਖਾਂ 'ਚ ਹਨੇਰਾ ਜਿਹਾ ਝਾਕਦੇ ਉਹ ਦੋਵੇਂ ਹਲਟੀ ਦੀ ਖੇਲ੍ਹ 'ਤੇ ਹੀ ਬੈਠ ਗਏ। ਕੁਝ ਦਿਨ ਪਹਿਲਾਂ ਕਲਾਲਾਂ ਕੇ ਟੱਬਰ ਤੋਂ ਜਬਰੀ ਉਗਰਾਹੀ ਦੀ ਆਵਾਜ਼ ਤਾਂ ਕੀਤੂ ਨੇ ਵੀ ਸੁਣੀ ਸੀ, ਪਰ ਵਿਹੜੇ ਦੇ 20 ਮਜ਼ਦੂਰ ਵੀ ਨਾਲ ਹੀ ਉੱਜੜ ਜਾਣਗੇ, ਇਹ ਕਿਸੇ ਨੇ ਸੋਚਿਆ ਹੀ ਨਹੀਂ ਸੀ। "ਇਹ ਤਾਂ ਸ਼ੁਕਰ ਆ, ਟੱਬਰ ਬਚ ਗਿਆ। ਕਿਸਮਤ ਮਾੜੀ ਹੁੰਦੀ, ਸੱਥਰ ਵਿਛ ਜਾਂਦੇ। ਉਹ ਤਾਂ ਸੁਣਿਆ ਨਿਆਣਿਆਂ ਤੱਕ ਨਹੀਂ ਬਖ਼ਸ਼ਦੇ।" ਤਰਲੋਕਾ ਜਿਵੇਂ ਆਪਦੇ ਆਪ ਨੂੰ ਹੀ ਬੋਲਿਆ। ਕੀ ਇਹ ਉਹੀ ਤਰਲੋਕਾ ਸੀ, ਜੋ ਕੱਲ੍ਹ ਤੱਕ ਭੂਰੇ ਕਲਾਲ ਦੀ ਬਦਖੋਈ ਕਰਦਾ ਨਹੀਂ ਸੀ ਥੱਕਦਾ? ਚਹੁੰ ਬੰਦਿਆਂ 'ਚ ਖਲੋਤਾ ਕਲਾਲਾਂ ਨੂੰ ਮਣ-ਮਣ ਦੀ ਗਾਲ੍ਹ ਕੱਢਦਾ। ਅੱਜ ਉਹ ਕਲਾਲਾਂ ਕੇ ਪਿੰਡੋਂ ਜਾਣ 'ਤੇ ਹਿੱਲਿਆ ਖੜ੍ਹਾ ਸੀ। "ਚੱਲ ਤਰਲੋਕ ਸਿਆਂ, ਕੀ ਪਤਾ ਕੋਈ ਹੋਰ ਹੀ ਲੱਗ ਜੇ ਢੋਆ।" ਕੀੜੂ ਜਿਵੇਂ ਖੂਹ 'ਚੋਂ ਬੋਲਿਆ। ਉਹਨੇ ਵੇਖਿਆ, ਤਰਲੋਕਾ ਉਸ ਵੱਲ ਕੌੜ ਅੱਖ ਝਾਕ ਰਿਹਾ ਸੀ। ਫਿਰ ਉਹ ਉੱਖੜ ਕੇ ਬੋਲਿਆ, "ਤੈਨੂੰ ਕਿੰਨੇ ਕੁ ਲੱਗ ਪਏ? ਕਿਸੇ ਦਿੱਤੀ ਦੁਆਨੀ? ਵਾਹ ਜਿੰਦ ਆਪਣੀ ਓ ਕੀੜਾ ਸਿਆਂ, ਉਹ ਦਿਨ ਗਏ ਜਦ ਰੱਜੇ-ਪੁੱਜੇ ਮਾੜੇ ਧੀੜਿਆਂ 'ਤੇ ਛਾਂ ਕਰਦੇ ਸੀ। ਕਿਤੇ ਜੋਰੇ ਕੇ ਆਉਂਦੇ ਨਾ ਬੰਦੂਕਾਂ ਦੀ ਅੱਖ ਹੇਠ।" ਕੀੜੂ ਦੰਦ ਕਰੀਚ ਕੇ ਬੋਲਿਆ। ਘੜੀ ਦੀ ਘੜੀ ਉਹਦੇ ਮੂੰਹ ਦਾ ਸੁਆਦ ਕਸੈਲਾ ਹੋ ਗਿਆ ਅਤੇ ਉਹਦੀਆਂ ਮੀਟੀਆਂ ਮੁੱਠਾਂ ਵਿੱਚ ਪਸੀਨਾ ਆ ਗਿਆ। "ਓਏ ਆਏ ਲੈ, ਉਹ ਕੀ ਫੁੱਫੜ ਨੇ ਉਹਨਾਂ ਦੇ? ਪਰ ਹੋਊ ਕੀ? ਅਗਲੇ ਸ਼ਹਿਰ ਟਿੱਬ ਗਏ ਤਾਂ ਆਲੂ ਸਟੋਰ ਬੰਦ। ਕੀੜਾ ਸਿਆਂ, ਮਿਹਨਤੀ ਤਾਂ ਵੱਸਦੇ ਘਰਾਂ ਦੇ ਪ੍ਰਾਹੁਣੇ ਹੁੰਦੇ ਆ।"
ਆਲੂ ਸਟੋਰ ਦੇ ਬੰਦ ਹੋਣ ਬਾਰੇ ਸੁਣ ਕੀੜੂ ਸੁੰਨ ਰਹਿ ਗਿਆ। ਉਹਨੂੰ ਪਤਾ ਹੀ ਨਾ ਲੱਗਾ ਤਰਲੋਕਾ ਕਦੋਂ ਉੱਠ ਕੇ ਚਲਾ ਗਿਆ। ਆਲੂ ਸਟੋਰ ਵੱਲ ਜਾਣ ਦੀ ਉਸ ਵਿੱਚ ਸੱਤਿਆ ਹੀ ਨਾ ਰਹੀ। ਛੱਤੜੇ ਥੱਲੇ ਆ ਕੇ ਉਹ ਆਪੇ ਨੂੰ ਨਿਢਾਲ ਸਿੱਟ ਲਿਆ। ਜਦ ਨੂੰ ਉਹਦੀ ਜਾਗ ਖੁੱਲ੍ਹੀ, ਦਿਨ ਛਿਪ ਗਿਆ ਸੀ। ਉਹਨੇ ਡਿੱਠਾ, ਮੈਨਾ ਮੰਜੀ 'ਤੇ ਪਈ ਸੀ। ਛੋਟੀ ਬੱਕਰੀ ਮੂਹਰੇ ਹਰਾ ਸਿੱਟ ਰਹੀ ਸੀ। ਉਸ ਹੱਟੀ ਤੋਂ ਲਿਆਂਦੇ ਸੌਦੇ ਬਾਰੇ ਦੱਸਣਾ ਚਾਹਿਆ, ਪਰ ਉਹ ਕੁਝ ਨਾ ਬੋਲਿਆ। ਉਹਨੂੰ ਜਾਪਿਆ, ਮੈਨਾ ਜਾਂ ਤਾਂ ਥੱਕ ਗਈ ਸੀ ਜਾਂ ਖ਼ਬਰੇ ਮਾਂ ਨੂੰ ਚੇਤਾ ਕਰਕੇ ਉਦਾਸ ਹੋਵੇ। ਦੇਵਕੀ ਚੇਤੇ ਆਉਂਦਿਆਂ ਕੀੜੂ ਨੂੰ ਪੀੜ ਹੋਈ। ਫਿਰ ਉਹ ਸਹਿਜੇ ਨਾਲ ਮੈਨਾ ਕੋਲ ਜਾ ਬੈਠਿਆ। "ਚਿੱਤ ਨਹੀਂ ਰਾਜ਼ੀ ਪੁੱਤ?" ਕੁੜੀ ਕੁਝ ਨਾ ਬੋਲੀ ਅਤੇ ਇੱਕ ਟੱਕ ਛੱਤ ਵੱਲ ਝਾਕੀ ਗਈ। ਫਿਰ ਉਹ ਚੁੱਪਚਾਪ ਉੱਠੀ ਤੇ ਅੰਦਰ ਕੋਠੜੀ ਵਿੱਚ ਚਲੀ ਗਈ। ਪਰਤ ਕੇ ਛਿਟੀਆਂ ਕੋਲ ਪਈ ਮੰਜੀ ਤੱਕ ਆਉਂਦਿਆਂ ਕੀੜੂ ਨੂੰ ਜਾਪਿਆ, ਜਿਵੇਂ ਉਹਦੇ ਰਹਿੰਦੇ ਸਾਉਣ ਵੀ ਮਾਰੇ ਗਏ ਹੋਣ, ਚੁਫੇਰਾ ਹਨੇਰੇ ਉਤਰ ਆਇਆ ਹੋਵੇ। ਪਿੰਡ ਦੇ ਕੱਚੇ ਬਨੇਰਿਆਂ ਤੋਂ ਧੂੰਆਂ ਲਗਾਤਾਰ ਉੱਪਰ ਉੱਠ ਰਿਹਾ ਸੀ। ਨਿੱਕੀ ਧੀ ਨੂੰ ਰੋਟੀ-ਟੁੱਕ ਦੇ ਆਹਰੇ ਲੱਗੀ ਦੇਖ ਕੀੜੂ ਨੂੰ ਕੁਝ ਧਰਵਾਸ ਹੋਇਆ। ਫਿਰ ਉਹ ਤਰਲੋਕੇ ਤੇ ਉਹਦੇ ਸਾਥੀਆਂ ਬਾਰੇ ਸੋਚਣ ਲੱਗਿਆ। ਪਰ ਜੇ ਆਲੂ ਸਟੋਰ ਵੀ ਬੰਦ ਹੋ ਗਿਆ? ਉਹਦਾ ਦਿਲ ਬੈਠਣ ਲੱਗਾ। ਫਿਰ ਉਹ ਸਹਿਮੇ ਜਿਹੇ ਮਨ ਨਾਲ ਉੱਠਿਆ ਤੇ ਟਕੂਏ 'ਤੇ ਠੋਡੀ ਠੋਕਦਾ ਕੋਠੜੀ ਦੇ ਸੰਘਣੇ ਹਨੇਰੇ ਵਿੱਚ ਆ ਖੜ੍ਹਾ। "ਮੈਨਾ ਪੁੱਤ!" ਲੱਗਾ ਜਿਵੇਂ ਉਹਦੀ ਆਵਾਜ਼ ਦੇਹ ਤੋਂ ਸੱਖਣੇ ਵਜੂਦ ਵਿੱਚ ਪਿੱਪਲ ਦੇ ਟੂਸੇ ਵਾਂਗ ਕੰਬ ਰਹੀ ਸੀ। "ਕਿੱਥੇ ਆ ਲਾਲੀ?" ਨਿਤਾਣਾ ਜਿਹਾ ਉਹ ਅਕਾਰਥ ਹੀ ਅਗਾਂਹ ਹੋਇਆ, ਪਰ ਹਨੇਰੇ ਵਿੱਚ ਜਿਉਂ ਹੀ ਉਹਦਾ ਹੱਥ ਮੈਨਾ ਦੇ ਮੂੰਹ ਵੱਲ ਵਧਿਆ, ਕੀੜੂ ਦੀ ਦੇਹ ਵਿੱਚੋਂ ਜਿਵੇਂ ਹਜ਼ਾਰ ਤਾਰਾਂ ਇੱਕ ਵੇਰ ਹੀ ਲੰਘ ਗਈਆਂ ਹੋਣ। ਕੀ ਮੈਨਾ ਰੋ ਰਹੀ ਸੀ? ਉਹਦੇ ਅੰਦਰ ਕੁਝ ਕੜੱਕ ਕਰਕੇ ਟੁੱਟਿਆ। ਨਹੀਂ, ਨਹੀਂ, ਮੈਨਾ ਰੋ ਨਹੀਂ ਸੀ ਰਹੀ, ਉਹਨੂੰ ਤਸੱਲੀ ਹੋਈ। ਪਰ ਪੀੜ ਉਹਦੀ ਕੰਗਰੋੜ ਵਿੱਚ ਫਿਰ ਵੀ ਉੱਠੀ। ਮੈਲੇ ਨਾਲ ਭਰੀ ਥੈਲੀ ਛੁੱਟਦੀ-ਛੁੱਟਦੀ ਬਚੀ। ਜੀਅ ਭਿਆਣਾ ਉਹ ਬਾਹਰ ਵੱਲ ਪਰਤਿਆ ਤਾਂ ਰੜੇ 'ਤੇ ਹੀ ਡਿੱਗ ਪਿਆ। ਫਿਰ ਐਨ ਉਸੇ ਪਲ ਉਹ ਕੁਝ ਵਾਪਰ ਗਿਆ ਜਿਸ ਦੀ ਕਿਸੇ ਨੂੰ ਉਮੀਦ ਨਹੀਂ ਸੀ। ਚੁੱਲ੍ਹੇ 'ਤੇ ਪਈ ਪਤੀਲੀ ਉਸ ਵਗਾਹ ਕੇ ਵਿਹੜੇ ਵਿੱਚ ਮਾਰੀ। "ਇਹਨਾਂ ਸਰਦਾਰਾਂ ਦੀ ਓਏ ਮੈਂ!" ਉੱਚੇ ਬੋਲ ਤਣਿਆ ਹਨੇਰਾ ਚੀਰ ਦੂਰ ਨਿਆਈਂ ਤੀਕ ਖਿੰਡ ਗਏ। ਉਹਨੇ ਇੱਕ ਭਰਵੀਂ ਗਾਲ੍ਹ ਵਿੱਚ ਜੋਰੇ ਨੂੰ ਕੱਢੀ ਅਤੇ ਗੁੱਸੇ ਨਾਲ ਬਾਹਰ ਵੱਲ ਨੂੰ ਔਲਿਆ। ਪਰ ਅਚਾਨਕ ਉਹਦਾ ਪੈਰ ਬੱਕਰੀ ਦੇ ਰੱਸੇ ਵਿੱਚ ਉਲਝ ਗਿਆ। ਗੁੱਸੇ ਨਾਲ ਉਹਨੇ ਟਕੂਆ ਉਲਾਰਿਆ, "ਇੱਕ, ਦੋ, ਤਿੰਨ!" ਬੱਕਰੀ ਡਡਿਆਈ, ਪਰ ਉਸ ਤੋਂ ਮਗਰੋਂ ਕੀੜੂ ਨੂੰ ਕੇਵਲ ਇੰਨਾ ਜਾਪਿਆ, ਸਾਹਮਣੇ ਜੋਰਾ ਸਿਉਂ ਹੈ। ਉਹਦੇ ਆਪਣੇ ਹੱਥ ਵਿੱਚ ਟਕੂਆ ਹੈ। ਚੀਕ-ਚਿਹਾੜੇ ਵਿੱਚ ਸੋਤੇ ਦਾ ਹਨੇਰਾ ਲੰਗਾਰਿਆ ਗਿਆ ਸੀ।
ਵਿਹੜਾ ਕੀੜੂ ਦੇ ਵਿਹੜੇ ਗੜਿਆਂ ਵਾਂਗ ਟੁੱਟ ਪਿਆ ਸੀ। ਲੋਕਾਂ ਦੇਖਿਆ, ਕੀੜੂ ਬੇਹੋਸ਼ ਪਿਆ ਸੀ। ਜਦ ਨੂੰ ਕੀੜੂ ਦੀ ਹੋਸ਼ ਪਰਤੀ, ਆਟੇ ਦਾ ਚੂੰਗੜਾ ਲਈ ਮੈਨਾ ਉਸ 'ਤੇ ਝੁਕੀ ਖੜ੍ਹੀ ਸੀ। ਕੀੜੂ ਨੇ ਦੇਖਿਆ ਜਿਵੇਂ ਮੈਨਾ ਦੇ ਵਾਲ ਦੁੱਧ ਸਫ਼ੇਦ ਹਨ ਤੇ ਮੂੰਹ 'ਤੇ ਝੁਰੜੀਆਂ ਹਨ। ਉਹਨੇ ਸੋਚਣ ਦੀ ਕੋਸ਼ਿਸ਼ ਕੀਤੀ ਕਿ ਇਹ ਉਸਦੀ ਮਾਂ ਦਾ ਮੂੰਹ ਸੀ, ਦੇਵਕੀ ਸੀ ਜਾਂ ਮੈਨਾ। ਫਿਰ ਦੀਵੇ ਦੇ ਚਾਨਣ ਵਿੱਚ ਕੀੜੂ ਨੇ ਗਹੁ ਨਾਲ ਵੇਖਿਆ, ਨਹੀਂ ਨਹੀਂ, ਇਹ ਤਾਂ ਮੈਨਾ ਹੀ ਸੀ। ਤਦ ਕੀੜੂ ਨੇ ਹੋਰ ਗਹੁ ਨਾਲ ਵੇਖਿਆ ਤਾਂ ਲੱਗਾ ਮੈਨਾ ਦੀਆਂ ਅੱਖਾਂ ਵਿੱਚ ਅੱਥਰੂ ਨਹੀਂ ਸਨ, ਨਾ ਹੀ ਡਰ ਸੀ, ਜਿਵੇਂ ਅਡੋਲ ਅਤੇ ਸਥਿਰ ਕੀੜੂ ਦੀਆਂ ਅੱਖਾਂ ਵਿੱਚ ਝਾਕ ਰਹੀ ਹੋਵੇ। ਕੀੜੂ ਨੇ ਭਰਵਾਂ ਸਾਹ ਲਿਆ। ਧੀ ਦਾ ਸਿਰ ਪਲੋਸਦਿਆਂ ਪਲ ਦਾ ਪਲ ਉਹਦਾ ਹੱਥ ਕੰਬਿਆ ਅਤੇ ਮਨ ਭਰ ਆਇਆ। ਪਰ ਅਗਲੇ ਹੀ ਬਿੰਦ ਕੀੜੂ ਨੇ ਸ਼ਾਂਤ ਚਿੱਤ ਪਾਸਾ ਪਰਤਿਆ ਅਤੇ ਭਰ ਆਈਆਂ ਅੱਖਾਂ ਨਾਲ ਛੱਤ ਦੇ ਮਘੋਰੇ ਵਿੱਚ ਦੂਰ ਡਲਕਦਾ ਅਸਮਾਨ ਵੇਖਣ ਲੱਗਿਆ। ਕਹਾਣੀ ਸੁਣਨ ਲਈ ਧੰਨਵਾਦ ਜੀ, ਤੇ ਨਵੀਆਂ ਕਹਾਣੀਆਂ ਸੁਣਨ ਲਈ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ ਅਤੇ Subscribe ਜ਼ਰੂਰ ਕਰਨਾ।